ਇਹਨਾਂ ਦੀ ਕਿੰਨੀ ਪੋਪੂਲੇਸ਼ਨ ਹੋਏਗੀ ਸਹਿਜਧਾਰੀ ਸਿੱਖਾਂ ਦੀ?
ਹੁਣ ਪੋਪੂਲੇਸ਼ਨ ਦੀ ਗੱਲ ਕਰੀਏ ਤਾਂ ਸਾਡੀ ਜਿਹੜੀ ਸੈਂਸਸ ਰਿਪੋਰਟ ਆ, ਉਹਦੇ ਅਨੁਸਾਰ ਪੌਣੇ ਦੋ ਕਰੋੜ ਦੇ ਕਰੀਬ ਸਿੱਖ ਆਬਾਦੀ ਹੈ ਔਰ ਉਹਦੇ ਚੋਂ ਅ, ਜਿਹੜੀ ਪਰਸੈਂਟੇਜ ਆਫ ਪੋਪੂਲੇਸ਼ਨ ਹੈਗੀ ਆ, ਪਚਾਸੀ ਪਰਸੈਂਟ ਦੇ ਕਰੀਬ, ਪਚਾਸੀ ਪਰਸੈਂਟ ਦੇ ਦੇ ਕਰੀਬ ਜਿਹੜੀ ਪੋਪੂਲੇਸ਼ਨ ਹੈ, ਉਹ ਰਹਿਤਧਾਰੀਆਂ ਦੀ ਨਹੀਂ ਹੈਗੀ, ਉਹ ਸਾਰੀ ਸਹਿਜਧਾਰੀ ਨੇ। ਸਿਰਫ ਪੰਦਰਾਂ ਪਰਸੈਂਟ ਲੋਕ ਨੇ ਜਿਹੜੇ ਬੈਪਟਾਈਜ਼ਡ ਨੇ ਜਾਂ ਜਿਹੜੇ ਅੰਮ੍ਰਿਤਧਾਰੀ ਨੇ।
ਅ, ਡਾਕਟਰ ਸਾਹਿਬ, ਤੁਹਾਡਾ ਮਤਲਬ ਕਹਿਣ ਦਾ ਕਿ ਵੀ ਇਹਦਾ ਮਤਲਬ ਪਚਾਸੀ ਪਰਸੈਂਟ ਪੋਪੂਲੇਸ਼ਨ S G P C ਦੇ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਨਹੀਂ ਕਰ ਸਕਦੀ?
ਦੇਖੋ, ਜਦੋਂ ਦਾ ਇਹਨਾਂ ਨੇ ਸਹਿਜਧਾਰੀ ਸਿੱਖਾਂ ਦਾ ਵੋਟ ਹੱਕ ਖੋਹਿਆ, ਐਕਚੁਅਲੀ ਤਾਂ ਸਾਨੂੰ ਉੱਨੀ ਸੌ ਚੁਤਾਲੀ ਦੇ ਵਿੱਚ ਪ੍ਰੀ ਇੰਡੀਪੈਂਡੈਂਸ ਇਹ ਰਾਈਟ ਮਿਲ ਗਿਆ ਸੀਗਾ। ਫਿਰ ਉਣਤਾਲੀ ਦੇ ਵਿੱਚ ਇਹ ਐਕਟ ਐਕਸੈਪਟ ਕਰ ਲਿਆ ਸੀ ਸਾਡੀ ਕੰਟਰੀ ਨੇ ਤੇ ਉਦੋਂ ਤੋਂ ਸੱਠ ਸਾਲ ਇਹ ਵੋਟਾਂ ਪੈਂਦੀਆਂ ਆਈਆਂ। ਈਵਨ ਟੌਹੜਾ ਸਾਹਿਬ ਇਹਨਾਂ ਵੋਟਾਂ ਨਾਲ ਜਿੱਤਦੇ ਆਏ ਤੇ ਨੌਂ ਅ, ਦੋ ਹਜ਼ਾਰ ਤਿੰਨ ਦੇ ਵਿੱਚ ਇੱਕ ਅਮੈਂਡਮੈਂਟ ਕਰ ਦਿੱਤੀ ਗਈ ਸੈਂਟਰ ਗਵਰਨਮੈਂਟ ਵੱਲੋਂ, ਹੋਮ ਮਿਨਿਸਟਰੀ ਵੱਲੋਂ, ਜਿਹਦੇ 'ਚ ਸਹਿਜਧਾਰੀ ਸਿੱਖਾਂ ਨੂੰ ਇਲੂਡ ਕਰਤਾ, ਇਹਨਾਂ ਦਾ VOTING right ਖੋਹ ਲਿਆ। ਮੈਂ ਕਹਿਣਾ ਚਾਹੁੰਦਾ ਕਿ ਜਦੋਂ ਅਸੀਂ ਸਾਰੇ ਸਿੱਖ ਹੈ ਤੇ ਪਚਾਸੀ ਪਰਸੈਂਟ ਸਿੱਖ ਉਹ ਹੈ ਜਿਹੜੇ ਮਤਲਬ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਤੇ ਐਸਜੀਪੀਸੀ ਜਿਹੜੀ ਆ ਉਹ ਸਿੱਖਾਂ ਦੀ ਸੰਸਥਾ ਹੈ ਔਰ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਸੰਸਥਾ ਦੇ ਵਿੱਚ ਬਹੁ ਗਿਣਤੀ ਜਿਹੜੇ ਸਿੱਖ ਨੇ ਉਹ ਹੈ ਹੀ ਨਹੀਂਗੇ।
ਬਟ ਇੱਕ ਇਹ ਸਵਾਲ ਉੱਠਦਾ ਵੀ ਪੰਦਰਾਂ ਪਰਸੈਂਟ ਲੋਕ ਕਿਵੇਂ, ਜਿੱਦਾਂ ਤੁਸੀਂ ਦੱਸਿਆ ਹੈ ਵੀ ਇੱਕ ਵਾਲੇ ਰਨ ਕਰ ਸਕਦੇ ਇੱਕ ਸਿੱਖ ਇੰਸਟੀਟਿਊਸ਼ਨ ਨੂੰ?
ਦ- ਇਹਦੇ ਪਿੱਛੇ ਇੱਕ ਬਹੁਤ ਵੱਡੀ ਕਨਸਪੀਰੇਸੀ ਹੈ ਔਰ ਉਸ ਕਨਸਪੀਰੇਸੀ ਦੇ ਸ਼ਿਕਾਰ ਜਿਹੜੇ ਨੇ ਉਹ ਸਾਡੇ ਆਪਣੇ ਹੀ ਹੋ ਗਏ ਨੇ। ਐਕਚੁਅਲੀ ਕੀ ਹੈ ਕਿ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਦੀ ਆਪਣੀ ਲੜਾਈ ਸੀ। ਨਿੰਨਿਆਨਵੇਂ ਦੇ ਵਿੱਚ ਉਹਨਾਂ ਨੇ ਟੌਹੜਾ ਸਾਹਿਬ ਨੂੰ ਰਿਮੂਵ ਕੀਤਾ ਸੀ ਤੇ ਜਦੋਂ ਤਿੰਨ ਸੌ ਸਾਲਾ ਮਨਾਇਆ ਹੈਗਾ, ਫਿਰ ਉਹ ਦੁਬਾਰਾ ਆ ਗਏ ਤੇ ਟੌਹੜਾ ਸਾਹਿਬ ਸਤਾਈ ਸਾਲ ਪ੍ਰੈਜ਼ੀਡੈਂਟ ਰਹੇ ਨੇ ਐਸਜੀਪੀਸੀ ਦੇ। ਉਹਨਾਂ ਨੇ ਤਾਂ ਕਦੇ ਸਹਿਜਧਾਰੀ ਸਿੱਖਾਂ ਨੂੰ ਨਕਾਰਿਆ ਨਹੀਂ, ਨਾ ਉਹਨਾਂ ਦੀਆਂ ਵੋਟਾਂ ਕਟਵਾਈਆਂ, ਪਰ ਇੱਕ ਪਰਿਵਾਰ ਦਾ ਕਬਜ਼ਾ ਕਰਾਉਣਾ ਸੀ। ਭਾਈਵਾਲ ਪਾਰਟੀ ਸੀ ਅਕਾਲੀ ਦਲ ਬੀਜੇਪੀ ਦੇ ਨਾਲ ਐਨਡੀਏ ਦੇ ਵਿੱਚ ਸੈਂਟਰ 'ਚ, ਤੇ ਦੋ ਹਜ਼ਾਰ ਤਿੰਨ ਦੇ ਵਿੱਚ ਅਡਵਾਨੀ ਸਾਹਿਬ ਗ੍ਰਹਿ ਮੰਤਰੀ ਸਨ। ਉਦੋਂ ਇੱਕ ਇਹਨਾਂ ਨੇ ਰੈਜ਼ੋਲੂਸ਼ਨ ਪਾਇਆ ਐਸਜੀਪੀਸੀ ਨੇ ਔਰ ਰੈਜ਼ੋਲੂਸ਼ਨ ਦੇ ਜ਼ਰੀਏ ਇਹਨਾਂ ਨੇ ਉਹ ਨੋਟੀਫਿਕੇਸ਼ਨ ਰਾਹੀਂ ਅਮੈਂਡਮੈਂਟ ਕੀਤੀ, which was bad in the eyes of law. ਅਸੀਂ ਉਹਨੂੰ ਚੈਲੰਜ ਵੀ ਕੀਤਾ, ਫਿਰ ਅਸੀਂ ਜਿੱਤੇ ਵੀ ਹਾਈ ਕੋਰਟ ਦੇ ਵਿੱਚੋਂ ਤੇ ਅੱਜ ਅਮੈਂਡਮੈਂਟ ਵੀ ਹੋਈਆਂ ਨੇ।